ਵੀਡੀਓ ਵੇਖਣ ਵਾਲੀਆਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਇਹਨਾਂ ਨੂਡਲ ਬਾਰੇ। ਇਹ ਸੂਈਆਂ ਜਿਹੜੀਆਂ ਨੇ ਆਪਾਂ ਆਨਲਾਈਨ ਮੰਗਵਾਈਆਂ ਨੇ। ਮਸ਼ੀਨ ਦੇ ਨਾਲ ਤੇ ਆਪਾਂ ਨੂੰ ਇੱਕ ਹੀ ਸੂਈ ਮਿਲੀ ਸੀਗੀ, ਜਿਹੜੀ ਆਪਾਂ ਕਢਾਈ ਕਰਨੀ ਹੁੰਦੀ ਏ। ਇਸ ਤਰ੍ਹਾਂ ਹੈਗਾ, ਪਹਿਲਾ ਨੰਬਰ ਦਿੱਤਾ ਹੋਇਆ ਇਹਨਾਂ ਦਾ। ਇਸ ਤਰ੍ਹਾਂ ਸਭ ਤੋਂ ਪਹਿਲਾਂ ਤਾਂ ਆਪਾਂ ਖੋਲ ਕੇ ਤੁਹਾਨੂੰ ਦਿਖਾਲਦੇ ਹਾਂ। ਇਹ ਸੂਈਆਂ ਆਈਆਂ ਨੇ ਆਪਣੀਆਂ 210 ਰੁਪਏ ਦੀਆਂ। ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੱਸਦੇ ਹਾਂ ਵੀ ਕਿੰਨੇ ਕਿੰਨੇ ਨੰਬਰ ਦੀਆਂ ਨੇ। ਇਹ ਆ ਥੋੜ੍ਹਾ ਜਿਹਾ ਵੱਡਾ ਵਾ, ਇਹ ਹੈਗਾ 4 ਤੇ ਇਧਰ ਆ ਗਿਆ ਇੱਕ 3। ਜਿਵੇਂ ਸਪੇਸ ਦੇ ਹਿਸਾਬ ਨਾਲ ਵਿੱਚ ਸਪੇਸ ਜ਼ਿਆਦਾ ਵਾ, ਇਹ 2। ਇਹ ਹੈਗੀ ਆ 2, 3, 4। ਇਹਦਾ ਮਤਲਬ ਜਿਹੜੀ ਸਪੇਸ ਆ ਵਿੱਚ ਇਹਨਾਂ ਦੇ, ਉਹ ਨੰਬਰਾਂ ਦੇ ਹਿਸਾਬ ਨਾਲ ਹੀ ਦਿੱਤੀ ਹੋਈ ਹੈ। ਇਹ ਆਨਲਾਈਨ ਆਪਾਂ ਮੰਗਵਾਈਆਂ ਨੇ 210 ਰੁਪਏ ਦੀਆਂ। ਹੁਣ ਆਪਾਂ ਜਿਹੜੇ ਸਭ ਤੋਂ ਜ਼ਿਆਦਾ ਸਪੇਸ ਵਾਲੀ ਹੈ, ਇਹ 4 ਨੰਬਰ ਸੂਈ, ਇਹਨੂੰ ਆਪਾਂ ਅਟੈਚ ਕਰਕੇ ਤੇ ਫਿਰ ਆਪਾਂ ਮੂਰੀਆਂ ਬਣਾਵਾਂਗੇ। ਇਹਨਾਂ ਦੋਨਾਂ ਨੂੰ ਆਪਾਂ ਸਾਈਡ ਤੇ ਰੱਖ ਦੇਵਾਂਗੇ। ਇਹਦੇ ਨਾਲ ਆਪਾਂ ਸੂਈ ਪਹਿਲਾਂ ਖੋਲ੍ਹਣੀ ਹੁੰਦੀ ਹੈ। ਸੂਈ ਖੋਲ੍ਹਣ ਤੋਂ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਕੱਪੜਾ ਨੀਚੇ ਰੱਖਣਾ ਵਾ ਕਿ ਸੂਈ ਖੋਲ੍ਹਦਿਆਂ ਜਿਹੜੀ ਇਹ ਨੀਚੇ ਨਾ ਗਿਰ ਜਾਵੇ। ਇਸ ਤਰ੍ਹਾਂ ਹੁਣ ਆਪਾਂ ਸੂਈ ਲੂਜ ਕਰਕੇ ਇਹ ਸਿੰਪਲ ਸੂਈ ਸੀ ਆਪਣੀ, ਇਹਨੂੰ ਖੋਲ ਲਵਾਂਗੇ। ਹੁਣ ਇਸ ਤਰੀਕੇ ਆਪਾਂ ਇਹਨੂੰ ਅਟੈਚ ਕਰਾਂਗੇ। ਅਟੈਚ ਕਰਨ ਲੱਗੇ ਆਪਾਂ ਧਿਆਨ ਰੱਖਣਾ ਵਾ, ਜਿਹੜੇ ਆ ਕੱਟ ਵਾਲੇ ਪਾਸੇ ਨੇ, ਇਹ ਆਪਾਂ ਆਪਣੇ ਵਾਲੇ ਪਾਸੇ ਨੂੰ ਕਰਨੇ ਨੇ। ਉੱਪਰ ਪੂਰਾ ਆਪਾਂ ਲੈ ਜਾਣਾ ਇਹਨੂੰ ਹੱਥ ਨਾਲ ਘੁਮਾ ਕੇ। ਇਸ ਤਰ੍ਹਾਂ ਆਪਾਂ ਸਿੱਧੀਆਂ ਪਾ ਕੇ ਇੱਥੋਂ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਟਾਈਟ ਕਰ ਦੇਣਾ। ਟਾਈਟ ਕਰਨ ਤੋਂ ਬਾਅਦ ਫਿਰ ਆਪਾਂ ਹੱਥ ਨਾਲ ਇਸ ਤਰ੍ਹਾਂ ਘੁਮਾ ਕੇ ਦੇਖ ਸਕਦੇ ਆ ਵੀ ਆਪਣੀ ਸੂਈ ਕਿਤੇ ਪੈਰ ਤੇ ਤਾਂ ਨਹੀਂ ਵੱਜਦੀ ਹੈਗੀ। ਠੀਕ ਹੈ, ਇਸ ਤਰ੍ਹਾਂ ਹੁਣ ਆਪਾਂ ਤੁਹਾਨੂੰ ਦੱਸਾਂਗੇ ਧਾਗੇ। ਆਪਾਂ ਤਿੰਨ ਰੀਲਾਂ ਲੈ ਲਈਆਂ ਨੇ। ਆਹ ਕਮੀਜ਼ ਆ, ਕਮੀਜ਼ ਦੇ ਫਲਾਵਰ ਨਾਲ ਦੀ ਹੈ। ਇੱਕ ਜਿਹੜੀ ਆ ਨਾਲ ਦੀ ਸੇਮ ਆ, ਇਹ ਆਪਾਂ ਨੀਚੇ ਭਰਾਂਗੇ। ਦੋ ਨੇ ਆਹ ਕਢਾਈ ਨਾਲ ਦੀਆਂ ਲੈ ਕੇ ਰੀਲਾਂ। ਹੁਣ ਆਪਾਂ ਤੁਹਾਨੂੰ ਦੱਸਾਂਗੇ ਡਿਜ਼ਾਈਨ ਬਣਾਉਣਾ। ਸਭ ਤੋਂ ਪਹਿਲਾਂ ਆਪਾਂ ਡਿਜ਼ਾਈਨ ਦੀ ਸੈਟਿੰਗ ਕਰਕੇ, ਡਿਜ਼ਾਈਨ ਸਿਲੈਕਟ ਕਰਕੇ ਕਿਹੜਾ ਡਿਜ਼ਾਈਨ ਪਾਉਣਾ ਵੇ ਇਸ ਕੱਪੜੇ ਦੇ ਕਰਾਂਗੇ। ਉਸ ਤੋਂ ਬਾਅਦ ਫਿਰ ਸਲਵਾਰ ਦੀ ਮੂਹਰੀ ਤੇ ਬਣਾਵਾਂਗੇ। ਇਸ ਤਰ੍ਹਾਂ ਆਪਾਂ ਕੋਈ ਵੀ ਡਿਜ਼ਾਈਨ ਬਣਾਉਣਾ ਹੋਵੇ, ਪਹਿਲਾਂ ਰਾਫ ਕੱਪੜੇ ਉੱਤੇ ਸਿਲੈਕਟ ਕਰ ਲਈਦਾ ਡਿਜ਼ਾਈਨ ਤੇ ਸੈਟਿੰਗ ਵੀ, ਆਪਾਂ ਕਿੰਨਾ ਵਿਰਲਾ ਕਰਨਾ ਹੈ, ਵੀ ਕਿੰਨਾ ਸੋਹਣਾ ਡਿਜ਼ਾਈਨ ਬਣਾਉਣਾ ਵਾ, ਕਿੰਨਾ ਵੱਡਾ ਕਰਨਾ ਸਾਈਜ਼, ਕਿੰਨਾ ਛੋਟਾ ਕਰਨਾ ਹੈ। ਇਸ ਡਿਜ਼ਾਈਨ ਦੇ ਹਿਸਾਬ ਪਹਿਲਾਂ ਸੈਟਿੰਗ ਕਰਕੇ ਫਿਰ ਆਪਾਂ ਮੂਹਰੀ ਤੇ ਤਿਆਰ ਕਰਾਂਗੇ। ਇਸ ਤਰੀਕੇ ਹੁਣ ਆਪਾਂ ਡਿਜ਼ਾਈਨ ਬਣਾਵਾਂਗੇ। ਇਹ ਦੂਸਰੀਆਂ ਮੂਹਰੇ ਨੇ ਅਲੱਗ ਆ। ਜੇ ਪਹਿਲਾਂ ਆਪਾਂ ਨੀਚੇ ਜਿਗ ਪਾ ਲਈ ਲੈਣ ਇੱਕ, ਉਸ ਤੋਂ ਬਾਅਦ ਆਪਾਂ ਹੱਪ ਵਿੱਚ ਆ ਸਿੱਧੀ ਸੀਨ ਲਾ ਲਈ। ਉਸ ਤੋਂ ਬਾਅਦ ਫੇਰ ਜਿਗ ਜੈਨ ਬਣਾ ਲਈ, ਉਸ ਤੋਂ ਬਾਅਦ ਫੇਰ ਸਿੱਧੀ।
ਜਿੱਥੇ ਸਿੱਧੀ ਸੀਗੀ ਉੱਥੇ ਹੁਣ ਉੱਪਰ ਆਪਾਂ ਜਿਗ ਜੈਨ ਕਰ ਲਈ, ਜਿੱਥੇ ਜਿਗ ਜੈਨ ਸੀ ਉੱਥੇ ਆਪਾਂ ਸਿੱਧੀ ਬਣਾ ਲਈ। ਇਸ ਤਰ੍ਹਾਂ ਥੋੜ੍ਹੀ ਜਿਹੀ ਅਲੱਗ ਆਪਾਂ ਲੁੱਕ ਦੇਤੀ ਮੂਰੀਆਂ ਦੀ। ਹੁਣ ਜਿਵੇਂ ਇੱਥੇ ਆਪਣੀ ਜਿਗ ਜੈਨ ਬਣਿਆ ਹੋਇਆ, ਇੱਥੇ ਆਪਾਂ ਸਿੱਧੀ ਸੀਨ ਲਾਵਾਂਗੇ। ਹੁਣ ਆਪਾਂ ਇੱਥੋਂ ਜਿਗ ਜੈਨ ਕਰਾਂਗੇ, ਆਪਣੀ ਸਿੱਧੀ ਆ ਗਈ। ਜਿਗ ਜੈਨ ਹੈਗਾ ਆਪਣਾ 3 ਨੰਬਰ ਤੇ। ਜਦੋਂ ਵੀ ਡਿਜ਼ਾਈਨ ਚੇਂਜ ਕਰਨਾ ਆਪਾਂ ਸੂਈ ਉੱਪਰ ਕਰਨੀ। ਹੁਣ ਆਪਾਂ ਜਿਗ ਜੈਨ ਬਣਾ ਦਾਂਗੇ। ਹੁਣ ਇੱਥੇ ਫੇਰ ਆਪਾਂ ਸਿੱਧੀ 2 ਨੰਬਰ ਤੇ ਕਰਾਂਗੇ। ਜਦੋਂ ਵੀ ਡਿਜ਼ਾਈਨ ਚੇਂਜ ਕਰਨਾ ਹੈ, ਸੂਈ ਆਪਾਂ ਉੱਪਰ ਕਰ ਲੈਣੀ ਹੈ। ਹੁਣ ਇੱਥੇ ਆਪਾਂ ਸਿੱਧੀ, ਜਦੋਂ ਵੀ ਆਪਾਂ ਮੋੜਨਾ ਹੈ ਉਦੋਂ ਵੀ ਸੂਈ ਆਪਾਂ ਉੱਪਰ ਕਰਨੀ ਹੈ। ਇੱਥੇ ਹੁਣ ਆਪਾਂ ਜਿਗ ਜੈਨ ਦੀ ਇੱਧਰੋਂ ਵੀ ਆਪਾਂ ਜਿਗ ਜੈਨ ਲਗਾਈ ਸੀਗੀ ਸ਼ੁਰੂਆਤ, ਇੱਥੇ ਵੀ ਆਪਾਂ ਜਿਗ ਜੈਨ 3 ਨੰਬਰ ਤੇ ਕਰਕੇ ਇਸ ਤਰ੍ਹਾਂ ਕੱਪੜੇ ਨੂੰ ਸਵਾਰਾ ਕਰ ਲੈਣਾ। ਇਸ ਤਰ੍ਹਾਂ ਆਪਣਾ ਡਿਜ਼ਾਈਨ ਮੂਰੀ ਦਾ ਬਣ ਚੁੱਕਿਆ ਅਲੱਗ, ਇੱਥੇ ਜਿਗ ਜੈਨ, ਦੂਸਰੇ ਪਾਸੇ ਆਪਾਂ ਸਿੱਧੀ। ਇਸ ਤਰ੍ਹਾਂ ਆਪਾਂ ਅਲੱਗ-ਅਲੱਗ ਕਲਰਾਂ ਦੇ ਧਾਗੇ ਪਾ ਕੇ ਥਰੈਡ ਤੇ ਮੂਰੀਆਂ ਆਪਾਂ ਡਿਜ਼ਾਈਨ ਆਪਣੀ ਪਸੰਦ ਦੇ ਬਣਾ ਸਕਦੇ। ਇਸ ਤਰੀਕੇ ਹੁਣ ਆਪਾਂ ਮੂਰੀਆਂ ਦਾ ਡਿਜ਼ਾਈਨ ਤਿਆਰ ਕਰ ਲਿਆ ਵੇ। ਜਿਵੇਂ ਆਪਾਂ ਥੋੜ੍ਹਾ ਚੇਂਜ ਕਰਤਾ, ਡਬਲ ਸੀਨ ਲਾਤੀ ਪਲੇਨ, ਫਿਰ ਜਿਗਜੈਨ ਬਣਾ ਲਿਆ। ਇਸ ਤਰ੍ਹਾਂ ਮੈਂ ਦੋਵੇਂ ਮੂਰੀਆਂ ਆਪਾਂ ਤਿਆਰ ਕਰ ਲਈਆਂ ਨੇ।
ਇਸ ਤਰ੍ਹਾਂ ਹੁਣ ਆਪਣੇ ਕਮੀਜ਼ ਜਿਹੜਾ ਸੀਗਾ, ਉਹਦੀਆਂ ਬਾਜੂ ਪਲੇਨ ਸੀਗੀਆਂ, ਇੱਥੇ ਕੋਈ ਵਰਕ ਨਹੀਂ ਸੀ ਹੈਗਾ, ਤੇ ਇੱਥੇ ਆਪਾਂ ਬਾਜੂ ਦੀ ਮੂਰੀ ਤੇ ਵੀ ਇਸ ਤਰ੍ਹਾਂ ਡਿਜ਼ਾਈਨ ਬਣਾ ਲਿਆ ਵਾ। ਆਪਾਂ ਪਾਈਪਿੰਗ ਨਹੀਂ ਲਾਈ, ਪਹਿਲਾਂ ਆਪਾਂ ਪਾਈਪਿੰਗ ਲਾਉਂਦੇ ਸੀ, ਹੁਣ ਪਾਈਪਿੰਗ ਨਹੀਂ ਲਗਾਈ ਹੈਗੀ। ਮੂਰੀਆਂ ਨਾਲ ਦਾ ਸੇਮ ਹੀ ਬਾਜੂ ਦੀ ਮੂਰੀ ਤੇ ਡਿਜ਼ਾਈਨ ਤਿਆਰ ਕਰ ਲਿਆ। ਤੁਸੀਂ ਵੀ ਜੇ ਇੱਦਾਂ ਕਾਟਨ ਦੇ ਸੂਟ ਹੋਣ ਤੁਹਾਡੇ, ਤਾਂ ਕਢਾਈ ਨਾਲ ਦਾ ਥ੍ਰੈਡ ਲਾ ਕੇ ਮੂਰੀਆਂ ਤੇ ਤੇ ਬਾਜੂ ਦੀ ਮੂਰੀ ਤੇ ਕਢਾਈ ਆਪਾਂ ਕਰ ਸਕਦੇ ਹਾਂ। ਓਕੇ।